ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਵਿੱਤਰ ਸਥਾਨ ਸਿੱਧੋ ਮਿਰੀ। ਸੋ ਬਾਬਾ ਸਿੱਧੋ ਮਿਰੀ ਦੇ ਸਥਾਨ ਤੇ ਪਹੁੰਚੇ ਹਾਂ ਔਰ ਇਸ ਪਵਿੱਤਰ ਸਥਾਨ ਤੇ ਜਿਹੜਾ ਵਾ ਜੀ 31 ਮਈ ਤੋਂ ਲੈ ਕੇ 6 ਜੂਨ ਤੱਕ ਜਿਹੜਾ ਵਾ ਜੀ ਸ਼੍ਰੀਮਦ ਭਾਗਵਤ ਕਥਾ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ ਵਾ ਜੀ। ਸੋ ਬਾਬਾ ਦਿਲਬਾਗ ਮੁਨੀ ਜੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਜੀ, ਵੱਡਾ ਉਪਰਾਲਾ ਵਾ। ਇਸ ਇਲਾਕੇ ਨੂੰ ਜਿਹੜੀ ਬਾਬਾ ਜੀ ਦੀ ਬੜੀ ਵੱਡੀ ਦੇਣ ਆ ਜੀ। ਸੋ ਉਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਵਾ, ਮਥੁਰਾ ਬ੍ਰਿੰਦਾਵਨ ਤੋਂ ਜਿਹੜੇ ਮਹੰਤ ਨੇ ਜੀ, ਜਿਹੜੇ ਬਾਬਾ ਜੀ ਨੇ ਅਵਤਾਰ ਨਾਥ ਜੀ, ਉਹਨਾਂ ਵੱਲੋਂ ਜਿਹੜਾ ਜੀ ਸ਼੍ਰੀਮਦ ਭਾਗਵਤ ਕਥਾ ਦਾ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਉਹਨਾਂ ਕਥਾ ਕੀਤੀ ਜਾਏਗੀ ਔਰ ਪ੍ਰਚਾਰ ਕੀਤਾ ਜਾਏਗਾ ਔਰ ਸੰਗਤਾਂ ਬੜੀ ਵੱਡੀ ਗਿਣਤੀ 'ਚ ਦਰਬਾਰ 'ਚ ਪਹੁੰਚਣਗੀਆਂ ਜੀ। ਔਰ ਬਾਬਾ ਜੀ ਵੱਲੋਂ ਜਿਹੜੇ ਆ ਲਗਾਤਾਰ ਇੱਥੇ ਜਿਹੜੇ ਜੀ ਜਿੰਨੇ ਵੀ ਦਿਨ ਤਿਉਹਾਰ ਹੁੰਦੇ ਸਾਡੇ, ਸਾਰੇ ਇੱਥੇ ਤਕਰੀਬਨ ਮਨਾਏ ਜਾਂਦੇ ਨੇ। ਸੋ ਸਿੱਧੋ ਮਿਰੀ ਸਥਾਨ ਜਿਹੜਾ ਵਾ ਸਾਡੇ ਇਲਾਕੇ ਦਾ ਬੜਾ ਪਵਿੱਤਰ ਸਥਾਨ ਆ ਜੀ। ਸੋ ਇੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਵੀ ਨਾਗ ਮਾਤਾ ਜੀ ਦਾ ਪਵਿੱਤਰ ਸਥਾਨ ਆ ਜੀ, ਜਿੱਥੇ ਦੁਨੀਆ ਦੂਰ ਦੂਰ ਤੋਂ ਆਉਂਦੀ ਆ, ਨਤਮਸਤਕ ਹੁੰਦੀ ਆ। ਔਰ ਇਹ ਮੇਰੇ ਨਾਲ ਹੀ ਜਿਹੜਾ ਭੋਲੇਨਾਥ ਦਾ ਸਥਾਨ ਆ ਜੀ। ਸੋ ਭੋਲੇ ਬਾਬਾ ਜੀ ਦੇ ਸਥਾਨ ਦੇ ਨਾਲ ਹੀ ਜਿਹੜਾ ਵਾ ਨਾਗ ਮਾਤਾ ਜੀ ਦਾ ਪਵਿੱਤਰ ਸਥਾਨ ਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ। ਔਰ ਇੱਥੇ ਇੱਕ ਪਵਿੱਤਰ ਬੌਲੀ ਹੈ ਜੀ। ਸੋ ਬੌਲੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬੌਲੀ ਵੀ ਜਿਹੜਾ ਵਾ ਜੀ ਤਕਰੀਬਨ ਜਿਹੜਾ ਸਾਡੇ ਇਲਾਕੇ ਦੇ ਲੋਕ ਜਿਨ੍ਹਾਂ ਨੂੰ ਲਾ ਲਓ ਕਿਸੇ ਦੀ ਸਕਿਨ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਸੋਕੜਾ ਹੋ ਜਾਂਦਾ ਵਾ, ਤਾਂ ਬੌਲੀ 'ਚ ਇਸ਼ਨਾਨ ਕਰਦੇ ਨੇ ਤਾਂ ਤੰਦਰੁਸਤ ਹੋ ਜਾਂਦੇ ਨੇ ਜੀ। ਸੋ ਇਹ ਪਵਿੱਤਰ ਸਥਾਨ ਜਿਹੜਾ ਵਾ ਜੀ ਨਾਗ ਮਾਤਾ ਜੀ ਦਾ ਸਥਾਨ ਆ। ਸੋ ਇਹਦਾ ਇਤਿਹਾਸ ਵੀ ਮੰਦਿਰ ਦਾ ਬੜਾ ਡੂੰਘਾ ਵਾ ਜੀ, ਬਹੁਤ ਜ਼ਿਆਦਾ ਡੂੰਘਾ ਇਤਿਹਾਸ ਆ। ਸੋ ਉਹਦੇ ਬਾਰੇ ਵੀ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਸੋ ਇਸ ਪਵਿੱਤਰ ਸਥਾਨ ਤੇ ਅੱਜ ਤੁਹਾਨੂੰ ਅਸੀਂ ਜਿਹੜਾ ਲੈ ਕੇ ਆਏ ਹਾਂ ਜੀ, ਤੁਹਾਡੇ ਤੱਕ ਇਹ ਗੱਲ ਪਹੁੰਚਾਉਣੀ ਸੀ ਆਪਾਂ ਕਿ ਇਸ ਪਵਿੱਤਰ ਸਥਾਨ ਤੇ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਜੀ। ਸੋ ਤੁਸੀਂ ਜ਼ਰੂਰ ਪਹੁੰਚਿਓ ਜੀ। 31 ਤਰੀਕ ਤੋਂ ਸ਼ੁਰੂ ਹੋਣਾ ਜੀ ਔਰ 6 ਤੱਕ ਜਿਹੜਾ ਇਹ ਪਵਿੱਤਰ ਦਿਨ ਜਿਹੜਾ ਵਾ ਇਹ ਪ੍ਰੋਗਰਾਮ ਚੱਲਣਾ ਵਾ ਸ਼੍ਰੀਮਦ ਭਾਗਵਤ ਕਥਾ ਜੀ ਦਾ। ਔਰ 7 ਤਰੀਕ ਨੂੰ ਜਿਹੜਾ ਵਾ, 7 ਤਰੀਕ ਨੂੰ ਜਿਹੜਾ ਵਾ ਜੀ ਇਸ ਪਵਿੱਤਰ ਸਥਾਨ ਤੇ ਵਿਸ਼ਾਲ ਜਿਹੜਾ ਮੇਲਾ ਲੱਗਣਾ ਜੀ, ਯਾਨੀ ਕਿ ਬਾਬਾ ਜੀ ਦਾ ਭੰਡਾਰਾ ਹੋਣਾ ਵਾ ਜੀ। ਸੋ ਉਹ 7 ਤਰੀਕ ਨੂੰ ਹੋਣਾ, ਉਦੋਂ ਵੀ ਬੜੀ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ। ਹਰ ਸਾਲ ਜਿਹੜਾ ਵਾ ਇਹ ਸਮਾਗਮ ਹੁੰਦਾ ਵਾ। ਸੋ ਤੁਹਾਨੂੰ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਤੁਹਾਨੂੰ ਬੌਲੀ ਦੇ ਵੀ ਦਰਸ਼ਨ ਕਰਾ ਦਿੰਦੇ ਹਾਂ। ਸੋ ਇਸ ਸਾਈਡ ਤੇ ਲਗਾਤਾਰ ਸ਼ਰਧਾਲੂ ਜਿਹੜੇ ਆਉਂਦੇ ਨੇ ਜੀ, ਉਸ ਦਰਬਾਰ ਤੋਂ ਝੋਲੀਆਂ ਭਰਦੇ ਨੇ। ਭਾਈ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਇਸ ਜਗ੍ਹਾ ਤੇ ਆਉਂਦੇ ਜੀ?
ਭਾਜੀ, ਇਹ ਮੇਰੇ ਪਿੰਡ ਦੀ ਜਗ੍ਹਾ ਵਾ।
ਵਾਹ ਜੀ ਵਾਹ।
ਹਾਂ, ਪਿੰਡ 'ਚ ਸ਼ੁਰੂ ਤੋਂ, ਜਦੋਂ ਤੋਂ ਜਨਮ ਲਿਆ, ਉਦੋਂ ਇੱਥੇ ਆ ਰਹੇ ਹਾਂ।
ਅੱਛਾ, ਇੱਥੇ ਇੱਕ ਅਲੱਗ ਫੀਲਿੰਗ ਹੁੰਦੀ ਮੈਂ ਦੇਖ ਰਿਹਾ ਭਾਜੀ, ਸ਼ਾਂਤੀ ਬੜੀ ਮਿਲਦੀ ਆ ਕੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਇੱਥੇ ਜਗ੍ਹਾ ਦੀ ਬਹੁਤ ਪਵਿੱਤਰ ਜਗ੍ਹਾ ਵਾ।
ਜੀ।
ਇੱਥੇ ਬੜੇ ਦੂਰ ਦੂਰ ਤੋਂ ਸ਼ਰਧਾਲੂ ਮਤਲਬ ਬਹੁਤ ਸ਼ਰਧਾ ਨਾਲ ਪਹੁੰਚਦੇ ਆ।
ਔਰ ਇੱਥੇ ਇੱਕ ਹੋਰ ਚੀਜ਼ ਦੇਖੀ ਭਾਜੀ ਮੈਂ, ਬੌਲੀ ਜਿਹੜੀ ਹੈ ਜਿੱਥੇ ਇਸ਼ਨਾਨ ਕਰਦੇ ਲੋਕ, ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਫਿੰਸੀ ਫੋੜਾ ਜਾਂ ਕੋਈ ਸੋਕੜਾ ਹੋ ਜੇ, ਉਹ ਵੀ ਠੀਕ ਹੋ ਜਾਂਦਾ
ਜੀ। ਜਗ੍ਹਾ ਵੱਲੋਂ ਬਖਸ਼ਿਆ ਜੀ ਵੀ ਜੋ ਵੀ ਇੱਥੇ ਸ਼ਰਧਾਲੂ ਆਉਂਦਾ ਵਾ, ਜੋ ਵੀ ਸੱਚੇ ਮਨ ਨਾਲ ਮੱਥਾ ਟੇਕਦਾ ਵਾ ਜੀ, ਇਸ਼ਨਾਨ ਕਰਦਾ ਵਾ, ਤੇ ਠੀਕ ਹੋ ਜਾਂਦਾ।
ਠੀਕ ਹੋ ਜਾਂਦਾ। ਬਿਲਕੁਲ ਜੀ, ਬਿਲਕੁਲ, ਧੰਨਵਾਦ ਜੀ। ਸੋ ਗੱਲ ਕਰ ਰਹੇ ਸੀ ਭਾਜੀ ਉਹਨਾਂ ਨਾਲ। ਸੋ ਤਕਰੀਬਨ ਸੰਗਤਾਂ ਇੱਥੇ ਆਉਂਦੀਆਂ ਨੇ ਜੀ ਔਰ ਆ ਕੇ ਨਤਮਸਤਕ ਹੁੰਦੀਆਂ ਨੇ, ਇਸ਼ਨਾਨ ਕਰਦੀਆਂ ਨੇ ਔਰ ਬਿਲਕੁਲ ਜਿਹੜੇ ਜੀ ਲੋਕ ਤੰਦਰੁਸਤ ਹੁੰਦੇ ਨੇ। ਔਰ ਵੱਡੀ ਗੱਲ ਜਿਹੜੀ ਆ ਵੀ ਸਕਿਨ ਦੀ ਪ੍ਰੋਬਲਮ, ਸਰੀਰਕ ਪ੍ਰੋਬਲਮ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਹੋਏ ਤਾਂ ਲੋਕ ਇੱਥੇ ਆਉਂਦੇ ਨੇ ਔਰ ਆ ਕੇ ਇੱਥੇ ਇਸ਼ਨਾਨ ਕਰਦੇ ਨੇ ਔਰ ਠੀਕ ਠਾਕ ਹੁੰਦੇ ਨੇ ਜੀ। ਸੋ ਕਾਰ ਸੇਵਾ ਵੀ ਲਗਾਤਾਰ ਚੱਲਦੀ ਪਈ ਆ ਜੀ, ਜਿਹੜੇ ਸੇਵਕ ਨੇ ਉਹਨਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਆ। ਸੋ ਇੱਥੇ ਸ਼ਰਧਾਲੂ ਆਉਂਦੇ ਨੇ ਔਰ ਬੌਲੀ ਦੇ ਵਿੱਚ ਜਿਹੜਾ ਇਸ਼ਨਾਨ ਕਰਦੇ ਨੇ ਔਰ ਬਿਮਾਰੀਆਂ ਤੋਂ ਮੁਕਤ ਹੁੰਦੇ ਨੇ ਜੀ। ਸੋ ਤਕਰੀਬਨ ਜਿਹੜਾ ਵਾ ਜੀ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਇਸ ਜਗ੍ਹਾ ਦੀ ਬੜੀ ਮਹੱਤਤਾ ਜੀ, ਬਹੁਤ ਇਤਿਹਾਸ ਆ ਔਰ ਬੜੀ ਪਵਿੱਤਰ ਸਥਾਨ ਆ ਜੀ। ਸੋ ਝੋਲੀਆਂ ਭਰ ਕੇ ਸ਼ਰਧਾਲੂ ਜਾਂਦੇ ਨੇ। ਸੋ ਭੈਣ ਜੀ ਨਾਲ ਗੱਲ ਕਰ ਰਹੇ ਨੇ। ਕਿੰਨਾ ਕੁ ਸਮਾਂ ਹੋ ਗਿਆ ਭੈਣ ਜੀ ਇੱਥੇ ਆਉਂਦੇ ਦਰਬਾਰ ਤੇ?
ਕਾਫੀ ਦੇਰ ਹੋ ਗਿਆ ਆਂਦੇ।
ਕਾਫੀ ਦੇਰ ਹੋ ਗਿਆ।
ਹਾਂਜੀ।
ਅੱਛਾ, ਬੜੀ ਸ਼ਾਂਤ ਜਗ੍ਹਾ ਮੈਂ ਦੇਖ ਰਿਹਾ ਔਰ ਬੜਾ ਸਕੂਨ ਮਿਲਦਾ ਇੱਥੇ ਆ ਕੇ ਜੀ।
ਹਾਂਜੀ।
ਔਰ ਇਹ ਵੀ ਕਹਿੰਦੇ ਜੀ ਝੋਲੀਆਂ ਭਰ ਦਿੰਦੇ ਇਸ ਜਗ੍ਹਾ ਜੀ।
ਹਾਂਜੀ।
ਸੱਚ ਹੈ ਜੀ?
ਸੱਚ ਹੀ ਹੈ, ਜੇ ਕੋਈ ਸੱਚੇ ਮਨ ਨਾਲ ਆਏ।
ਜੀ ਜੀ।
ਹਾਂਜੀ।
ਅੱਛਾ, ਇੱਥੇ ਇਸ਼ਨਾਨ ਕਰਨ ਦਾ ਕੀ ਮਹੱਤਵ ਹੈ ਜੀ, ਕੀ ਇਹਦਾ ਫਾਇਦਾ ਹੈ?
ਤੇ ਵੇਖੋ, ਜਿਹੜਾ ਸੱਚੇ ਮਨ ਨਾਲ ਆ ਜਾਂਦਾ, ਉਹ ਤੇ ਜੋ ਕੁਛ ਕਹਿੰਦੇ ਉਹ ਤਾਂ ਪਾ ਹੀ ਲੈਂਦੇ ਆ।
ਪਾ ਲੈਂਦੇ ਆ।
ਅੱਗੋਂ ਮਾਲਕ ਦੀ ਕਿਰਪਾ, ਜਿਹਨੂੰ ਕਿਸੇ ਨੇ ਦੇਣਾ ਦੇ ਦੇਣਾ।
ਬਿਲਕੁਲ। ਬਿਲਕੁਲ ਭੈਣ ਜੀ, ਇਹ ਤੇ ਹੈ ਹੀ ਹੈ ਜੀ। ਸੋ ਦੇਖੋ, ਜਿੱਥੇ ਤੱਕ ਸਾਨੂੰ ਪਤਾ ਲੱਗਾ ਵੀ ਇਸ ਸਥਾਨ ਤੇ ਜਿਹੜਾ ਜੀ ਇਸ਼ਨਾਨ ਕਰਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਸਕਿਨ ਦੀ ਪ੍ਰੋਬਲਮ ਤੁਹਾਨੂੰ ਤਾਂ ਉਹ ਬਿਲਕੁਲ ਠੀਕ ਹੋ ਜਾਂਦੀ ਹੈ। ਸੋ ਇਸ ਸਾਈਡ ਤੇ ਪੁਰਸ਼ਾਂ ਲਈ ਹੈ ਜੀ, ਉਸ ਸਾਈਡ ਦਿਖਾਉਂਦੇ ਤੁਹਾਨੂੰ ਮਹਿਲਾਵਾਂ ਲਈ ਵੀ ਜਿਹੜਾ ਵਾ ਜੀ ਅਲੱਗ ਸਥਾਨ ਬਣਾਇਆ ਦਾ ਵਾ। ਸੋ ਜਿੱਥੇ ਮਹਿਲਾਵਾਂ ਜਿਹੜੇ ਇਸ਼ਨਾਨ ਕਰਨ ਵਾਸਤੇ ਹੈ ਜੀ। ਸੋ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਜੀ, ਇੱਥੇ ਨਾਗ ਦੇਵਤਾ ਜਿਹੜੇ ਜੀ 24 ਘੰਟੇ ਵਿਰਾਜਮਾਨ ਰਹਿੰਦੇ ਨੇ ਔਰ ਤਕਰੀਬਨ ਜਿਹੜੇ ਦਰਸ਼ਨ ਹੁੰਦੇ ਆ ਜੀ ਉਹਨਾਂ ਦੇ, ਤਕਰੀਬਨ ਦਰਸ਼ਨ ਹੁੰਦੇ ਨੇ। ਔਰ ਇੱਥੇ ਅਸੀਂ ਕਈ ਵਾਰੀ ਦੇਖਿਆ ਵੀ ਡੱਡੂ ਇੱਥੇ ਹੁੰਦਾ ਵੀ ਇੱਕ ਡੱਡੂ ਹੈ ਬੜਾ ਵੱਡੇ, ਉਹ ਵਿਸ਼ਾਲ ਡੱਡੂ ਆ, ਉਹਦੇ ਉੱਪਰ ਜਿਹੜੇ ਵਿਰਾਜਮਾਨ ਹੁੰਦੇ ਆ ਜੀ। ਸੋ ਉਹ ਵੀ ਦਰਸ਼ਨ ਜਿਹੜੇ ਇੱਥੇ ਆਮ ਹੁੰਦੇ ਆ ਜੀ। ਸੋ ਦੇਵਤਿਆਂ ਦੀ ਜਗ੍ਹਾ ਵਾ ਜੀ, ਨਾਗ ਦੇਵਤੇ ਦੀ ਇਹ ਸਥਾਨ ਆ ਪਵਿੱਤਰ ਔਰ ਇੱਥੇ ਦੇਵਤਿਆਂ ਦੇ ਦਰਸ਼ਨ ਤਾਂ ਹੁੰਦੇ ਹੁੰਦੇ ਆ ਜੀ। ਸੋ ਇਹ ਤੁਹਾਨੂੰ ਪਵਿੱਤਰ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ ਜੀ। ਬਹੁਤ ਇੱਕ ਹੋਰ ਚੀਜ਼ ਤੇ ਮੈਂ ਦੇਖੀ ਹੈ ਜੀ, ਫੀਲਿੰਗ ਅਲੱਗ ਤਾਂ ਆਉਣੀ ਆਉਣੀ ਹੈ ਜੀ। ਤੁਸੀਂ ਦੇਖੋ ਚਾਰੋਂ ਬੰਨੇ ਜਿਹੜਾ ਜੰਗਲ ਵਾ ਜੀ, ਚਾਰੋਂ ਬੰਨੇ ਘੁਮਾਇਓ ਕੈਮਰਾ ਜੀ, ਚਾਰੋਂ ਬੰਨੇ ਜੰਗਲ ਆ ਔਰ ਜੰਗਲ ਦੇ ਵਿੱਚ ਜਿਹੜਾ ਵਾ ਜੀ ਇਹ ਸਥਾਨ ਆ ਸਿੱਧੋ ਮਿਰੀ। ਸੋ ਇਹਦਾ ਤੁਹਾਨੂੰ ਐਡਰੈਸ ਵੀ ਸਮਝਾ ਦਿੰਦੇ ਹਾਂ, ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ। ਜਦੋਂ ਤੁਸੀਂ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਆਓਗੇ ਤਾਂ ਉੱਥੋਂ ਕਿਸੇ ਨੂੰ ਤੁਸੀਂ ਪੁੱਛ ਲਓ ਵੀ ਸਾਧੂ ਚੱਕ ਪਿੰਡ ਜੀ, ਸਾਧੂ ਚੱਕ ਪਿੰਡ ਜਿਹੜਾ ਵਾ ਉਸ ਪਿੰਡ ਦੇ ਵਿੱਚ ਇਹ ਸਥਾਨ ਆ ਜੀ ਸਿੱਧੋ ਮਿਰੀ। ਸੋ ਮਾਤਾ ਜੀ ਦਾ ਸਥਾਨ ਹੈ ਜੀ, ਨਾਗ ਮਾਤਾ ਜੀ ਦਾ ਪਵਿੱਤਰ ਸਥਾਨ ਆ ਔਰ ਦੂਰ ਦੂਰ ਤੋਂ ਸ਼ਰਧਾਲੂ ਪਹੁੰਚਦੇ ਨੇ, ਆਸ਼ੀਰਵਾਦ ਪ੍ਰਾਪਤ ਕਰਦੇ ਨੇ ਔਰ ਲੋਕਾਂ ਦੀ ਮਨੋਕਾਮਨਾ ਵੀ ਇੱਥੇ ਪੂਰਨ ਹੁੰਦੀਆਂ ਨੇ ਜੀ। ਵੱਡੀ ਗਿਣਤੀ ਸ਼ਰਧਾਲੂ। ਸੋ ਭੈਣ ਜੀ ਨਾਲ ਵੀ ਗੱਲ ਕਰ ਲੈਂਦੇ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦੇ ਦਰਬਾਰ ਤੇ?
ਵਾਹਵਾ ਚਿਰ ਹੀ ਹੋ ਗਿਆ ਜੀ ਆਉਂਦੇ ਨੂੰ। ਹਾਂਜੀ।
ਅੱਛਾ, ਕਹਿੰਦੇ ਇੱਥੇ ਖਾਲੀ ਹੱਥ ਆਉਂਦੇ ਔਰ ਝੋਲੀਆਂ ਭਰ ਦਿੰਦੇ ਆ ਜੀ।
ਹਾਂਜੀ, ਭਰਦੇ ਆ ਬਾਬਾ ਜੀ। ਹਾਂਜੀ।
ਅੱਛਾ, ਇਹ ਜਿਹੜਾ ਇੱਕ ਮੈਂ ਦੇਖ ਰਿਹਾ ਬੌਲੀ ਹੈ, ਇੱਥੇ ਇਸ਼ਨਾਨ ਕਰਨ ਦਾ ਕੀ ਮਹੱਤਵ ਹੈ ਜੀ?
ਇੱਥੇ ਕਰਦੇ ਆ ਜੀ, ਇੱਥੇ ਬਾਬਾ ਸੁੱਖਣਾ ਪੂਰੀਆਂ ਹੁੰਦੀਆਂ ਬਾਬੇ ਦੀਆਂ। ਹਾਂਜੀ, ਝੋਲੀਆਂ ਭਰਦੇ ਆ। ਹਾਂਜੀ।
ਕਹਿੰਦੇ ਜਿਸ ਤਰ੍ਹਾਂ ਕਿਸੇ ਨੂੰ ਕੋਈ ਫਿੰਸੀ ਫੋੜਾ ਜਾਂ ਕੋਈ ਖਾਰਸ਼ ਆ, ਉਹ ਵੀ ਠੀਕ ਹੋ ਜਾਂਦੀ ਹੈ?
ਹਾਂਜੀ, ਹਾਂਜੀ, ਹੋ ਜਾਂਦੀ ਆ, ਸਭ ਕੁਛ ਹੋ ਜਾਂਦਾ। ਹਾਂਜੀ।
ਬਿਲਕੁਲ ਠੀਕ ਹੋ ਜਾਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਕਿੱਥੋਂ ਆਏ ਭੈਣ ਜੀ?
ਸਾਡਾ ਸਾਧੂ ਚੱਕ ਪਿੰਡ।
ਠੀਕ।
ਹਾਂਜੀ, ਹਾਂਜੀ।
ਸੋ ਦੇਖੋ, ਤਕਰੀਬਨ ਸੰਗਤਾਂ ਇੱਥੇ ਪਹੁੰਚਦੀਆਂ ਨੇ, ਸ਼ਰਧਾਲੂ ਪਹੁੰਚਦੇ ਨੇ। ਹੁਣ ਅੱਜ ਵੀ ਦੇਖੋ ਵੀਰਵਾਰ ਆ, ਪੀਰਾਂ ਦੀ ਜਗ੍ਹਾ ਵੀ ਇੱਥੇ ਹੈਗੀ ਆ ਜੀ। ਸੋ ਵੱਡੀ ਗਿਣਤੀ ਜਿਹੜੇ ਆ ਜੀ ਸ਼ਰਧਾਲੂ ਪਹੁੰਚ ਰਹੇ ਨੇ ਔਰ ਆਸ਼ੀਰਵਾਦ ਜਿਹੜਾ ਵਾ ਜੀ ਲੈ ਰਹੇ ਨੇ ਮਹਾਰਾਜ ਦਾ। ਔਰ ਆਸਥਾ ਬੜੀ ਵੱਡੀ ਪੱਧਰ ਤੇ ਹੈ ਜੀ, ਬੜੇ ਵੱਡੇ ਪੱਧਰ ਤੇ ਆਸਥਾ ਜਿਹੜੀ ਹੈ ਜੀ ਲੋਕਾਂ ਦੀ ਜੁੜੀ ਦੀ ਇਸ ਜਗ੍ਹਾ ਦੇ ਨਾਲ। ਸੋ ਬਾਬਾ ਜੀ ਨਾਲ ਗੱਲਬਾਤ ਵੀ ਕਰ ਲੈਂਦੇ ਆ, ਕਿਉਂਕਿ ਜ਼ਿਆਦਾ ਜਾਣਕਾਰੀ ਸਾਨੂੰ ਬਾਬਾ ਜੀ ਦੇ ਸਕਦੇ ਨੇ ਜੀ। ਸੋ ਪਵਿੱਤਰ ਸਥਾਨ, ਇਸ ਪਵਿੱਤਰ ਸਥਾਨ ਤੇ ਸ਼੍ਰੀਮਦ ਭਾਗਵਤ ਮਹਾਪੁਰਾਣ ਕਥਾ ਜਿਹੜੀ ਹੈ ਜੀ, ਉਹਦਾ ਆਯੋਜਨ ਜਿਹੜਾ ਕੀਤਾ ਜਾ ਰਿਹਾ ਵਾ। ਸੋ ਇੱਕ ਵਾਰੀ ਭਾਜੀ ਘੁਮਾਇਓ ਕੈਮਰਾ ਜੀ। ਸੋ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ ਜੀ, ਬਾਬਾ ਜੀ ਤੋਂ ਵੀ ਜਾਣਦੇ ਹਾਂ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਵਾ ਕਿਸ ਤਰੀਕੇ ਨਾਲ ਰਹੇਗਾ ਜੀ। ਸੋ ਬਾਬਾ ਜੀ ਪ੍ਰਣਾਮ ਜੀ।
ਪ੍ਰਣਾਮ ਜੀ, ਪ੍ਰਣਾਮ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ।
ਅੱਛਾ ਬਾਬਾ ਜੀ, ਵੈਸੇ ਤਾਂ ਮੈਂ ਦੇਖ ਰਿਹਾ ਭੰਡਾਰਾ ਜਿਹੜਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ।
ਜੀ, ਜੀ।
ਪਰ ਇਸ ਵਾਰੀ ਤੁਸੀਂ ਇੱਕ ਨਵਾਂ ਰੱਖਿਆ ਪ੍ਰੋਗਰਾਮ ਵੀ ਸ਼੍ਰੀਮਦ ਭਾਗਵਤ ਮਹਾਪੁਰਾਣ ਕਥਾ ਜਿਹੜੀ ਕਰਾਈ ਜਾ ਰਹੀ ਹੈ ਜੀ।
ਹਾਂਜੀ, ਹਾਂਜੀ।
ਕਿਸ ਤਰੀਕੇ?
ਪਹਿਲੀ ਵਾਰੀ ਆ ਜੀ ਇਸ ਸਥਾਨ ਦੇ ਉੱਤੇ।
ਜੀ, ਜੀ।
ਹੋਣੀ, ਉਹਨਾਂ ਦੀ ਆ ਕਿਰਪਾ ਦੇ ਅਨੁਸਾਰ ਹੋਣੀ ਆ, ਉਸ ਤਰ੍ਹਾਂ ਤੇ ਕਿਸੇ ਦੀ ਕੀ ਤਾਕਤ ਹੈ, ਕੁਝ ਵੀ ਨਹੀਂ ਹੋ ਸਕਦਾ।
ਜੀ, ਜੀ।
ਹਾਂਜੀ।
ਤੇ ਕਿਸ ਤਰ੍ਹਾਂ ਰਹੇਗਾ ਪ੍ਰੋਗਰਾਮ ਸਾਰਾ ਜੀ?
ਇਹ ਪ੍ਰੋਗਰਾਮ ਜੀ 31 ਤਰੀਕ ਤੋਂ ਚੱਲੇਗਾ ਤੇ 9-10 ਵਜੇ ਕਲਸ਼ ਯਾਤਰਾ ਲਿਆ ਕੇ ਤੇ 12 ਕੁ ਵਜੇ ਤੋਂ ਸ਼ੁਰੂਆਤ ਹੋ ਜਾਏਗੀ। ਫਿਰ 12 ਤੋਂ 3, 6 ਤਰੀਕ ਤੱਕ, 6 ਨੂੰ ਭੋਗ ਪੈ ਕੇ ਹਵਨ ਬੰਦਗੀ ਹੋਏਗੀ, 7 ਨੂੰ ਭੰਡਾਰਾ ਹੋਏਗਾ।
31 ਨੂੰ ਮਤਲਬ ਵੀ ਕਲਸ਼ ਯਾਤਰਾ ਸ਼ੁਰੂ ਕਰਕੇ ਤੇ ਉਸ ਤੋਂ ਬਾਅਦ ਕਲਸ਼ ਯਾਤਰਾ ਜਿਹੜੀ ਆ ਇੱਕ ਸ਼ੋਭਾ ਯਾਤਰਾ ਦੇ ਰੂਪ 'ਚ ਹੋਏਗੀ ਜਾਂ?
ਸ਼ੁਰੂ ਕਰਾ ਛੋਟੀ ਜੀ, ਛੋਟੀ ਆ, ਦੋ ਚਾਰ ਟਰਾਲੀਆਂ ਚੱਲ ਜਾਣ।
ਠੀਕ, ਠੀਕ। ਉਹ ਮਤਲਬ ਸ਼ੋਭਾ ਯਾਤਰਾ ਦੇ ਰੂਪ 'ਚ ਹੋ ਗਈ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਵਾ ਫਿਰ ਕਥਾ ਸ਼ੁਰੂ ਹੋ ਜਾਏਗੀ ਜੀ।
ਹਾਂਜੀ, ਫਿਰ ਇਹ 12-1 ਵਜੇ ਸ਼ੁਰੂ ਹੋ ਜਾਏਗੀ ਪਹਿਲੇ ਦਿਨ।
ਜੀ, ਜੀ।
ਫਿਰ 12 ਤੋਂ 3 ਰੋਜ਼। ਹਾਂਜੀ, ਰੋਜ਼।
ਅੱਛਾ, ਜਿਹੜੇ ਮਹਾਤਮਾ, ਜਿਹੜੇ ਮਹਾਂਪੁਰਸ਼ ਆਏ ਨੇ ਜੀ ਕਥਾ ਵਿੱਚ, ਜਿਹੜਾ ਇਹਨਾਂ ਨੇ ਕਥਾ ਦਾ ਵਰਣਨ ਕਰਨਾ ਵਾ, ਉਹ ਕਿੱਥੋਂ ਆਏ ਜੀ?
ਇਹ ਜੀ ਵਰਿੰਦਾਵਨ ਤੋਂ ਹੀ ਆ।
ਅੱਛਾ, ਵਰਿੰਦਾਵਨ ਤੋਂ ਆਏ।
ਹਾਂਜੀ, ਵਰਿੰਦਾਵਨ।
ਵਾਹ ਜੀ ਵਾਹ। ਹਾਂ। ਅੱਛਾ ਬਾਬਾ ਜੀ, ਉਸ ਤੋਂ ਬਾਅਦ ਭੰਡਾਰੇ ਦਾ ਵੀ ਪ੍ਰੋਗਰਾਮ ਹੋਏਗਾ ਜੀ?
ਹਾਂਜੀ, ਹਾਂਜੀ, ਭੰਡਾਰਾ ਤੇ ਅਟੁੱਟ ਹੁੰਦਾ ਜੀ ਇੱਥੇ, ਰਹਿਮਤ ਹੈ ਦਾਤੇ ਦੀ।
ਹਾਂਜੀ।
ਹਾਂ, ਬਹੁਤ।
ਜੀ, ਜੀ।
ਬਹੁਤ ਰਹਿਮਤ ਹੈ ਉਹਦੀ। ਤੇ ਸੰਗਤਾਂ ਦਾ ਹੀ ਕਰਨਾ, ਸਭ ਕੁਝ ਸੰਗਤਾਂ ਦਾ ਹੀ ਆ।
ਬਿਲਕੁਲ, ਬਿਲਕੁਲ ਜੀ।
ਹਾਂਜੀ, ਹਾਂਜੀ।
ਤੇ ਭੰਡਾਰਾ 7 ਦਾ ਜੀ?
ਹਾਂਜੀ, 7 ਤਰੀਕ ਦਾ।
7 ਤਰੀਕ ਦਾ ਭੰਡਾਰਾ ਜੀ।
ਹਾਂ।
ਦੇਖੋ, ਤਕਰੀਬਨ ਜਿਹੜੀਆਂ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ ਜੀ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਇਹ ਪ੍ਰੋਗਰਾਮ ਜਿਹੜਾ ਇਸ ਵਾਰੀ ਜਿਹੜਾ ਜੀ ਥੋੜ੍ਹਾ ਪ੍ਰੋਗਰਾਮ ਚੇਂਜ ਕੀਤਾ ਗਿਆ ਵਾ ਕਿ ਭੰਡਾਰਾ ਜਿਹੜਾ ਹੁੰਦਾ ਸੀ ਔਰ ਇਸ ਵਾਰੀ ਜਿਹੜਾ ਵਾ ਖਾਸ ਕਰਕੇ ਭੰਡਾਰੇ ਤੋਂ ਪਹਿਲਾਂ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਗਿਆ ਜੀ। ਬੜਾ ਵੱਡਾ ਉਪਰਾਲਾ ਜੀ ਔਰ ਇਸ ਇਲਾਕੇ ਨੂੰ ਵੀ ਬੜੀ ਵੱਡੀ ਦੇਣ ਆ। ਬਾਬਾ ਜੀ ਨੇ ਡਿਵੈਲਪਮੈਂਟ ਵੀ ਬੜੀ ਕਰਾਈ ਹੈ ਜੀ। ਮੈਂ ਦੇਖ ਰਿਹਾ ਵਾਂ ਤਕਰੀਬਨ ਜਿਹੜਾ ਵਾ ਜੇ ਅਸੀਂ ਬੌਲੀ ਦੀ ਗੱਲ ਕਰੀਏ ਤਾਂ ਬੌਲੀ ਦੇ ਪਿਛਲੇ ਸਮੇਂ 'ਚ ਹਾਲਾਤ ਬੜੇ ਮਾੜੇ ਸੀ, ਪਰ ਕਾਫੀ ਜਿਹੜੀ ਹੈ ਜੀ ਡਿਵੈਲਪਮੈਂਟ ਕਰਾਈ ਹੈ ਔਰ ਬਹੁਤ ਸੁੰਦਰ ਰੂਪ ਇਸ ਇਲਾਕੇ ਨੂੰ ਦਿੱਤਾ ਵਾ ਜੀ। ਔਰ ਤਕਰੀਬਨ ਜਿਹੜਾ ਵਾ ਜੀ ਸ਼ਰਧਾਲੂ ਵੱਡੀ ਗਿਣਤੀ 'ਚ ਪਹੁੰਚਦੇ ਨੇ ਔਰ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਔਰ ਬਾਬਾ ਜੀ, ਇਹ ਨਾਗ ਮਾਤਾ ਜੀ ਦਾ ਸਥਾਨ ਆ ਨਾ ਜੀ?
ਨਾਗ ਮਾਤਾ ਦਾ, ਸਿੱਧੋ ਮੀਰੀ ਨਾਗ ਮਾਤਾ।
ਸਿੱਧੋ ਮੀਰੀ ਨਾਗ ਮਾਤਾ।
ਹਾਂ, ਤੇ ਬਾਬਾ ਲੱਖ ਦਾਤਾ ਸਖੀ ਸੁਲਤਾਨ।
ਜੀ, ਜੀ, ਜੀ। ਕਿੰਨਾ ਕੁ ਪੁਰਾਣਾ ਬਾਬਾ ਜੀ ਇਹ ਸਥਾਨ ਹੋਏਗਾ?
ਇਹ ਜੀ ਸਦੀਆਂ ਹੀ ਪੁਰਾਣਾ ਲਾ ਲਓ।
ਵਾਹ ਜੀ ਵਾਹ।
ਹਾਂਜੀ, ਹਾਂਜੀ। ਹਜ਼ਾਰਾਂ ਸਾਲ ਵੀ ਕਹਿ ਸਕਦੇ ਹਾਂ, ਸੌਆਂ ਦੇ ਸਾਲ ਵੀ ਕਹਿ ਸਕਦੇ ਹਾਂ। ਪੁਰਾਣਾ ਸਥਾਨ ਆ, ਬਾਈਵਾਸ ਦਾ।
ਠੀਕ, ਠੀਕ ਹੈ ਜੀ।
ਇਹਨੂੰ ਬਾਈਵਾਸ ਮੰਨਦਾ ਸੀ।
ਅੱਛਾ ਬਾਬਾ ਜੀ, ਜਿਹੜਾ ਆਪਣਾ ਭੰਡਾਰੇ ਦਾ ਪ੍ਰੋਗਰਾਮ ਆ, ਉਹ ਕਿਸ ਤਰੀਕੇ ਦਾ, ਉਹਦਾ ਥੋੜ੍ਹਾ ਦੱਸ ਦਿਓ, ਕਿਸ ਮਤਲਬ ਕਿ ਉਹਦੇ ਵਿੱਚ ਕੋਈ ਆ ਰਿਹਾ, ਸਿੰਗਰ ਵੀ ਆ ਰਹੇ ਨੇ, ਕਿੱਦਾਂ ਹੋਣਾ ਜੀ?
ਹਾਂਜੀ, ਇਹ ਕਵਾਲੀਆਂ ਵਾਲੇ ਕਲਾਕਾਰ ਆ ਜਿਹੜੇ ਅੱਗੇ ਵੀ ਹਰ ਸਾਲ ਹੀ ਆਉਂਦੇ ਆ।
ਸਾਰਾ ਦਿਨ ਚੱਲਦਾ ਰਹੇਗਾ?
ਹਾਂਜੀ, ਉਸੇ ਤਰ੍ਹਾਂ, ਹਾਂਜੀ, ਸਾਰਾ ਦਿਨ।
ਠੀਕ ਹੈ ਜੀ।
5 ਕੁ ਵਜੇ ਤੱਕ ਚੱਲਦਾ ਰਹੇਗਾ ਪ੍ਰੋਗਰਾਮ ਵੀ ਤੇ ਲੰਗਰ ਪਾਣੀ ਵੀ। ਬਾਬਾ ਜੀ ਦੀ ਕਿਰਪਾ ਹੋ ਜਾਏ ਜੀ।
ਸੋ ਦੇਖੋ ਜੀ, ਵੱਧ ਚੜ੍ਹ ਕੇ ਹਿੱਸਾ ਲਿਓ ਤੁਸੀਂ। ਤਕਰੀਬਨ ਜਿਹੜਾ ਵਾ ਇਹ ਆਪਣਾ 31 ਤਰੀਕ ਨੂੰ ਸ਼ੁਰੂ ਹੋਣਾ ਜੀ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ, ਔਰ 31 ਤਰੀਕ ਨੂੰ ਜਿਹੜਾ ਵਾ ਜੀ, ਇਹ ਸੌਰੀ, 31 ਤੋਂ ਸ਼ੁਰੂ ਹੋਣਾ ਔਰ 6 ਤਰੀਕ ਨੂੰ ਜਿਹੜਾ ਸਮਾਪਤੀ ਹੋਣੀ ਹੈ ਜੀ। ਸੋ ਅਸੀਂ ਵੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਵੀ ਵੱਧ ਚੜ੍ਹ ਕੇ ਇਸ ਆਪਣਾ ਸਮਾਗਮ ਵਿੱਚ, ਇਸ ਪ੍ਰੋਗਰਾਮ ਵਿੱਚ ਤੁਸੀਂ ਸ਼ਾਮਲ ਹੋਵੋ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਸੋ ਵੱਡੀ ਗਿਣਤੀ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਬਹੁਤ ਵੱਡੀ ਤਾਦਾਦ ਆ ਜੀ, ਸ਼ਰਧਾਲੂਆਂ ਦੀ ਬੜੀ ਵੱਡੀ ਤਾਦਾਦ ਆ। ਇਸ ਸਾਈਡ ਤੇ ਬਾਬਾ ਜੀ ਦਾ ਧੂਣਾ ਵਾ, ਸਾਹਮਣੇ ਪਵਿੱਤਰ ਸ਼ਿਵਲਿੰਗ ਨੇ ਜੀ, ਉਹਦੇ ਨਾਲ ਜਿਹੜਾ ਵਾ ਨਾਗ ਮਾਤਾ ਜੀ ਦਾ ਸਥਾਨ ਆ, ਔਰ ਪਿੱਛੇ ਬੌਲੀ ਹੈ ਜੀ, ਔਰ ਇਸ ਸਾਈਡ ਤੇ ਜਿਹੜਾ ਵਾ ਪੀਰਾਂ ਦੀ ਦਰਗਾਹ ਵਾ ਜੀ। ਸੋ ਇਸ ਸਾਈਡ ਤੇ ਵੀ ਜਿਹੜੇ ਜੀ ਛੋਟੇ ਛੋਟੇ ਸਥਾਨ ਬਣੇ ਦੇ ਆ। ਔਰ ਜੇ ਨਾਲ ਦੀ ਗੱਲ ਕਰੀਏ ਤਾਂ ਚਾਰੋਂ ਬੰਨੇ ਜਿਹੜਾ ਵਾ ਜੀ ਜੰਗਲ ਆ, ਔਰ ਜੰਗਲ ਦੇ ਵਿੱਚ ਇਹ ਪਵਿੱਤਰ ਸਥਾਨ ਆ ਜੀ। ਸੋ ਜੰਗਲ 'ਚ ਮੰਗਲ ਕੀਤਾ ਦਾ ਵਾ ਜੀ, ਬਾਬਾ ਜੀ ਜਿਹੜੇ ਜੀ ਪ੍ਰਸ਼ਾਦ ਜਿਹੜਾ ਦੇ ਰਹੇ ਆ, ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਸੋ ਕਿਤੇ ਨਾ ਕਿਤੇ ਵੱਡਾ ਉਪਰਾਲਾ ਵਾ ਜੀ। ਸੋ ਸਮਾਗਮ ਬਾਰੇ ਤੁਹਾਨੂੰ ਦੱਸਣਾ ਸੀ ਜੀ, 31 ਮਈ ਤੋਂ ਜਿਹੜਾ ਵਾ ਜੀ 6 ਜੂਨ ਤੱਕ ਜਿਹੜਾ ਵਾ ਇੱਥੇ ਸ਼੍ਰੀਮਦ ਭਾਗਵਤ ਕਥਾ ਜਿਹੜੀ ਚੱਲੇਗੀ। ਤੁਸੀਂ ਜ਼ਰੂਰ ਪਹੁੰਚਿਓ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਿਓ ਔਰ ਇਸ ਕਥਾ ਦਾ ਵਰਣਨ ਕਰਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।